ਹਾਂਜੀ, ਆਪਾਂ ਹਾਜ਼ਰ ਹਾਂ ਜੀ ਮੋਸਟ ਇੰਪੋਰਟੈਂਟ ਵੀਡੀਓ ਲੈ ਕੇ। ਸਭ ਤੋਂ ਪਹਿਲਾਂ ਦੇਖੋ, ਮੇਨ ਆਪਾਂ ਜਿਹੜੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ, ਉਹ ਕਰਾਂਗੇ ਜੀ ETT course ਦੀ, ਠੀਕ ਹੈ। ਤੁਹਾਨੂੰ ਪਤਾ ਹੈ ਕਿ ETT ਕੌਣ ਹੁੰਦੇ ਨੇ? ਜਿਹੜੇ ਪ੍ਰਾਇਮਰੀ ਟੀਚਰਸ ਹੁੰਦੇ ਨੇ, ਠੀਕ ਹੈ। ETT ਦਾ ਕੋਰਸ ਕਿਵੇਂ ਹੁੰਦਾ ਹੈ, ਕਿੰਨੇ ਸਮੇਂ ਦਾ ਕੋਰਸ ਹੈ, ਕਿੰਨੀ ਫੀਸ ਹੁੰਦੀ ਹੈ, ਇਹਦੇ ਲਈ BA ਜ਼ਰੂਰੀ ਹੈਗੀ ਹੈ ਜਾਂ ਨਹੀਂ, ਐਡਮਿਸ਼ਨ ਕਿਵੇਂ ਲਈਏ, CTET exam ਕਿਸ ਤਰੀਕੇ ਨਾਲ ਹੁੰਦਾ ਹੈ ਅਤੇ ETT ਕਰਨ ਤੋਂ ਬਾਅਦ ਨੌਕਰੀ ਦੀ ਕਿੰਨੀ ਕੁ ਸੰਭਾਵਨਾ ਹੈ, ਸਰਕਾਰੀ ਨੌਕਰੀ ਦੀ ਕਿੰਨੀ ਕੁ ਸੰਭਾਵਨਾ ਹੈ ਡਿਪਾਰਟਮੈਂਟ ਦੇ ਵਿੱਚ, ਠੀਕ ਹੈ, ਉਹਦੇ 'ਤੇ ਵੀ ਆਪਾਂ ਜਿਹੜੀ ਹੈ ਗੱਲ ਕਰਾਂਗੇ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਬਿਲਕੁਲ A ਤੋਂ ਲੈ ਕੇ Z ਤੱਕ ਪੂਰੀ ਇਨਫੋਰਮੇਸ਼ਨ ਤੁਹਾਨੂੰ ਸਿਰਫ ਇੱਕ ਸਿੰਗਲ ਵੀਡੀਓ ਦੇ ਵਿੱਚ ਦੇਖਣ ਨੂੰ ਮਿਲ ਜੇਗੀ ਜੀ। ਤਾਂ ਸਭ ਤੋਂ ਪਹਿਲਾਂ ਸਮਝੋ, ਦੇਖੋ ਜਿਹੜਾ ETT course ਹੈ, ਠੀਕ ਹੈ, ਇਹਨੂੰ ਆਪਾਂ DLED ਵੀ ਕਹਿ ਦਿੰਦੇ ਹਾਂ, DELED ਯਾਨੀ Diploma in Elementary Education। ETT ਯਾਨੀ ਐਲੀਮੈਂਟਰੀ ਟੀਚਰ ਟ੍ਰੇਨਿੰਗ, ਠੀਕ ਹੈ। ਅੱਜ ਕੱਲ੍ਹ ਦਾ ਜਿਹੜਾ ਨਾਮ ਹੈ ਉਹ DLED ਹੈ, ਪਹਿਲਾਂ ਇਹਨੂੰ ETT JBT ਵੀ ਕਿਹਾ ਜਾਂਦਾ ਸੀ, ਠੀਕ ਹੈ। ਹਰਿਆਣੇ ਦੇ ਵਿੱਚ ਤਾਂ ਮੋਸਟਲੀ ਇਹ JBT ਦੇ ਨਾਮ ਤੋਂ ਫੇਮਸ ਹੈ, ਠੀਕ ਹੈ। ਤਾਂ ਇਹ ਜਿਹੜਾ ਕੋਰਸ ਹੁੰਦਾ ਹੈ, ਇਹ ਹੁੰਦਾ ਹੈ ਜੀ 2 ਸਾਲ ਦਾ, ਠੀਕ ਹੈ। ਮੈਂ ਇਹ ਚੀਜ਼ ਜਿਹੜੀ ਹੈ ਲੈ ਕੇ ਚੱਲ ਰਹੀ ਹਾਂ ਕਿ ਤੁਸੀਂ ਜਿਹੜਾ ਤੁਹਾਨੂੰ ETT ਦੀ ਕੋਈ ਵੀ ਜਾਣਕਾਰੀ ਫਿਲਹਾਲ ਨਹੀਂ ਹੈਗੀ, ਮੈਂ ਇਹ ਸਮਝ ਕੇ ਤੁਹਾਨੂੰ ਜਿਹੜੀ ਹੈ ਵੀਡੀਓ ਦੇ ਵਿੱਚ ਗੱਲ ਕਰ ਰਹੀ ਹਾਂ, ਠੀਕ ਹੈ। ਤਾਂ ਇਹ ਜਿਹੜਾ ਕੋਰਸ ਹੈ 2 ਸਾਲ ਦਾ ਏ। ਹੁਣ ਆਪਾਂ ਗੱਲ ਕਰ ਲਈਏ ਕਿ ਇਹਦੀ ਐਡਮਿਸ਼ਨ ਕਿਵੇਂ ਹੈ ਅਤੇ ਕਿੱਥੋਂ, ਕਿਹੜੇ ਕਾਲਜ ਤੋਂ ਜਾਂ ਕਿਸ ਤਰੀਕੇ ਨਾਲ ਲਈ ਜਾ ਸਕਦੀ ਹੈ। ਦੇਖੋ, ਪਹਿਲਾਂ ਕੀ ਹੁੰਦਾ ਸੀ, ਅੱਜ ਤੋਂ ਕੁਛ ਸਾਲ ਪਹਿਲਾਂ ਜਾਂ ਕਹਿ ਲਓ ਸਾਲ ਡੇਢ ਦੋ ਸਾਲ ਪਹਿਲਾਂ ਕੀ ਹੁੰਦਾ ਸੀ, ਕੋਈ ਵੀ ਪਲੱਸ 2 ਵਾਲਾ ਕੈਂਡੀਡੇਟਸ ਜਿਹਨੇ ਪਲੱਸ 2 ਕੀਤੀ ਹੋਈ ਹੈ, ਉਹ ETT ਦੇ ਵਿੱਚ ਐਡਮਿਸ਼ਨ ਲੈ ਸਕਦਾ ਸੀ। ਲੇਕਿਨ ਹੁਣ ਕਰੰਟ ਦੇ ਟਾਈਮ ਦੀ ਆਪਾਂ ਗੱਲ ਕਰ ਰਹੇ ਹਾਂ, ਹੁਣ ਕੀ ਹੈ, ETT ਦੇ ਲਈ ਤੁਹਾਡੇ ਕੋਲ BA ਜ਼ਰੂਰੀ ਹੋਣੀ ਚਾਹੀਦੀ ਹੈ, ਠੀਕ ਹੈ, ਯਾਨੀ ਤੁਸੀਂ ਗ੍ਰੈਜੂਏਟ ਹੋਣੇ ਚਾਹੀਦੇ ਹੋ, ਠੀਕ ਹੈ, ਉਸ ਤੋਂ ਬਾਅਦ ਹੀ ਤੁਸੀਂ ETT ਕਰ ਸਕਦੇ ਹੋ। ਪਹਿਲਾਂ ਕੀ ਹੁੰਦਾ ਸੀ, ਪਲੱਸ 2 ਦੇ ਜੋ ਵੀ ਤੁਹਾਡੇ ਮਾਰਕਸ ਹੁੰਦੇ ਸੀ, ਉਹਦੇ ਬਿਹਾਫ 'ਤੇ ਮੈਰਿਟ ਬਣਦੀ ਸੀ, ਫਿਰ ਤੁਹਾਨੂੰ ਜਿਹੜੀ ਹੈ ਸੀਟ ਮਿਲ ਜਾਂਦੀ ਸੀ ਕੋਰਸ ਦੇ ਲਈ, ਠੀਕ ਹੈ। ਲੇਕਿਨ ਹੁਣ ਕੀ ਹੈ, ਹੁਣ ਤੁਹਾਡੇ ਕੋਲ ਇੱਕ ਤਾਂ BA ਹੋਣੀ ਚਾਹੀਦੀ ਹੈ, ਇਸ ਤੋਂ ਬਿਨਾਂ ਇੱਕ ਤੁਹਾਡਾ ਐਗਜ਼ਾਮ ਹੋਏਗਾ, ਠੀਕ ਹੈ ਜੀ, ETT entrance exam ਤੁਸੀਂ ਕਹਿ ਸਕਦੇ ਹੋ। ਉਸ ਐਗਜ਼ਾਮ ਦਾ ਸਿਲੇਬਸ ਮੈਂ ਤੁਹਾਨੂੰ Telegram group ਦੇ ਵਿੱਚ ਸ਼ੇਅਰ ਕਰ ਦਾਂਗੀ, ਤੁਸੀਂ ਉੱਥੇ ਜਾ ਕੇ ਚੈੱਕ ਆਊਟ ਕਰ ਲੈਣਾ। ਫਿਲਹਾਲ ਤੁਸੀਂ ਸਾਰਾ ਪ੍ਰੋਸੈਸ ਸਮਝ ਲਓ ਪਹਿਲਾਂ, ਠੀਕ ਹੈ ਜੀ। ਤਾਂ ਉਹ ਜਿਹੜਾ ਐਗਜ਼ਾਮ ਹੋਏਗਾ, ਹੁਣ ਉਹ ਐਗਜ਼ਾਮ ਦੇਣ ਦਾ ਕੀ ਫਾਇਦਾ ਹੈ ਅਤੇ ਕਿਸ ਤਰੀਕੇ ਨਾਲ ਐਡਮਿਸ਼ਨ ਮਿਲੇਗੀ। ਦੇਖੋ, ਇੱਕ ਹੁੰਦੇ ਨੇ ਪ੍ਰਾਈਵੇਟ ਕਾਲਜ, ਹੈ ਨਾ, ਜਿਹੜੇ ETT ਦਾ ਕੋਰਸ ਕਰਾਉਂਦੇ ਨੇ। ਇੱਕ ਹੁੰਦੇ ਨੇ ਜੀ ਸਰਕਾਰੀ ਕਾਲਜ। ਸਰਕਾਰੀ ਕਾਲਜ ਦਾ ਕਹਿਣ ਦਾ ਭਾਵ ਸਰਕਾਰੀ ਸੰਸਥਾਵਾਂ। ਹੁਣ ਦੇਖੋ, ਇੱਕ ਤੁਸੀਂ ਸੁਣਿਆ ਹੋਊਗਾ ਡਾਈਟ, DIET, ਠੀਕ ਹੈ, DIET diet. ਇਹ ਉਹ ਵਾਲੀਆਂ ਸੰਸਥਾਵਾਂ ਹੁੰਦੀਆਂ ਨੇ, ਇਹਨਾਂ ਨੂੰ ਤੁਸੀਂ ਗੂਗਲ ਵੀ ਕਰ ਸਕਦੇ ਹੋ, ਠੀਕ ਹੈ। ਇਹ ਉਹ ਵਾਲੀਆਂ ਸੰਸਥਾਵਾਂ ਹੁੰਦੀਆਂ ਨੇ, ਜ਼ਿਲ੍ਹਾ ਸਿੱਖਿਆ ਸਿਖਲਾਈ ਸੰਸਥਾਵਾਂ, ਜਿੱਥੇ ਕਿ ਤੁਹਾਨੂੰ ETT ਦਾ ਕੋਰਸ ਕਰਾਇਆ ਜਾਂਦਾ ਹੈ ਡਾਈਟਸ ਦੇ ਵਿੱਚ। ਇਹ ਡਾਈਟ ਜਿਵੇਂ ਬਹੁਤ ਸਾਰੀਆਂ ਜਗ੍ਹਾਵਾਂ 'ਤੇ, ਜਿਵੇਂ ਡਾਈਟ ਸੰਗਰੂਰ ਵੀ ਹੈਗੀ ਆ, ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੋਸਟਲੀ ਇਹ ਡਾਈਟ ਜਿਹੜੀ ਤੁਹਾਨੂੰ ਦੇਖਣ ਨੂੰ ਮਿਲੇਗੀ। ਜਦੋਂ ਦੇਖੋ ਤੁਸੀਂ ਆਪਦਾ ਐਗਜ਼ਾਮ ਦਓਗੇ, ਠੀਕ ਹੈ, ਉਹਦੇ ਐਗਜ਼ਾਮ ਦੇ ਨੰਬਰਾਂ ਦੇ ਅਕੋਰਡਿੰਗ ਤੁਹਾਡੀ ਮੈਰਿਟ ਜਿਹੜੀ ਆ ਉਹ ਬਣੇਗੀ, ਇਹ ਗੱਲ ਤੁਸੀਂ ਸਮਝ ਸਕਦੇ ਹੋ, ਠੀਕ ਹੈ। ਮੈਰਿਟ ਦੇ ਅਕੋਰਡਿੰਗ ਜੇ ਆਪਾਂ ਗੱਲ ਕਰੀਏ ਤਾਂ ਦੇਖੋ, ਜੇ ਮੈਰਿਟ ਦੇ ਅਕੋਰਡਿੰਗ ਆਪਾਂ ਗੱਲ ਕਰਦੇ ਹਾਂ, ਠੀਕ ਹੈ, ਉਹਦੇ ਨਾਲ ਕੀ ਹੈ, ਤੁਹਾਨੂੰ ਸਰਕਾਰੀ ਡਾਈਟ ਜਿਹੜੀ ਉਹਦੇ ਵਿੱਚ ਐਡਮਿਸ਼ਨ ਮਿਲ ਜੇਗੀ। ਡਾਈਟ ਦੇ ਵਿੱਚ ਕੀ ਹੈ, ਦੇਖੋ, ਫੀਸ ਬਹੁਤ ਘੱਟ ਹੈ, ਠੀਕ ਹੈ। ਪ੍ਰੋਪਰ ਤੁਹਾਨੂੰ Pstet ਦੀ ਤਿਆਰੀ ਵੀ ਕਰਾਈ ਜਾਂਦੀ ਹੈ, ਕਹਿ ਲਓ ਵੀ ਤੁਹਾਨੂੰ ਗਾਈਡੈਂਸ ਵੀ ਮਿਲ ਜਾਂਦੀ ਹੈ। ਪ੍ਰਾਈਵੇਟ ਕਾਲਜ ਦਾ ਇਹ ਸੀਨ ਹੈ ਵੀ ਇੱਕ ਤਾਂ ਫੀਸਾਂ ਕਾਫੀ ਜ਼ਿਆਦਾ ਹੁੰਦੀਆਂ ਨੇ, ਉਹਨਾਂ ਦੀ ਫੀਸ ਤਾਂ 80-80 ਹਜ਼ਾਰ ਤੋਂ ਉੱਪਰ ਦੀ ਹੁੰਦੀ ਹੈ, ਜੋ ਕਿ ਇੱਕ ਨੋਰਮਲ ਬੰਦੇ ਦੇ ਲਈ ਕਹਿ ਲਓ ਵੀ ਮੁਸ਼ਕਿਲ ਹੈ ਪੇ ਕਰਨੀ, ਹੈ ਨਾ। ਅਤੇ ਡਾਈਟ ਦੇ ਵਿੱਚ ਕੀ ਹੈ, ਡਾਈਟ ਦੇ ਵਿੱਚ ਲਿਮਿਟਿਡ ਸੀਟਾਂ ਹੁੰਦੀਆਂ ਨੇ, ਲਗਭਗ 100 ਦੇ ਕਰੀਬ ਸੀਟਾਂ ਹੁੰਦੀਆਂ ਨੇ। ਜਿੰਨੇ ਤੁਹਾਡੇ ਮਾਰਕਸ ਬਣਦੇ ਨੇ ਐਗਜ਼ਾਮ ਦੇ ਵਿੱਚ, ਉਹਦੇ ਬਿਹਾਫ 'ਤੇ ਮੈਰਿਟ ਬਣਾਈ ਜਾਂਦੀ ਹੈ, ਤਾਂ ਹੀ ਤੁਹਾਨੂੰ ਡਾਈਟ ਦੇ ਵਿੱਚ ਜਿਹੜੀ ਐਡਮਿਸ਼ਨ ਮਿਲੇਗੀ, ਠੀਕ ਹੈ। ਯਾਨੀ ਐਡਮਿਸ਼ਨ ਦੇ ਰਿਲੇਟਡ ਦੇਖੋ, ਇੱਕ ਪ੍ਰਾਈਵੇਟ ਕਾਲਜ ਹੈ, ਇੱਕ ਡਾਈਟ ਹੈ। ਜੇਕਰ ਤੁਸੀਂ ਡਾਈਟ ਤੋਂ ETT ਕਰਦੇ ਹੋ ਤਾਂ ਤੁਹਾਡਾ ਖਰਚਾ ਬਹੁਤ ਘੱਟ ਹੋਏਗਾ, ਨਾ ਦੇ ਬਰਾਬਰ ਹੋਏਗਾ। ਲੇਕਿਨ ਜੇਕਰ ਤੁਸੀਂ ਪ੍ਰਾਈਵੇਟ ਕਾਲਜ ਦੇ ਵਿੱਚ ਕਰਦੇ ਹੋ, ਠੀਕ ਹੈ, ਤਾਂ ਤੁਸੀਂ ਜਿਹੜਾ ਕੀ ਕਰਨਾ ਹੈ, ਫਿਰ ਤੁਹਾਨੂੰ ਜਿਹੜੀ ਹੈ ਫੀਸ ਜ਼ਿਆਦਾ ਭਰਨੀ ਪਏਗੀ, ਠੀਕ ਹੈ। ਪ੍ਰਾਈਵੇਟ ਕਾਲਜ ਦੇ ਵਿੱਚ ਕੋਈ ਵੀ ਐਗਜ਼ਾਮ ਨਹੀਂ ਹੁੰਦਾ, ਲੇਕਿਨ ਡਾਈਟ ਦੇ ਵਿੱਚ ਐਡਮਿਸ਼ਨ ਲੈਣ ਦੇ ਲਈ ਤੁਹਾਡਾ ਐਗਜ਼ਾਮ ਹੋਏਗਾ। ਕਲੀਅਰ ਹੈ? ਇੰਨੀ ਗੱਲ ਕਲੀਅਰ ਹੋ ਗਈ? ਠੀਕ ਹੈ ਜੀ। 2 ਸਾਲ ਦਾ ਇਹ ਕੋਰਸ ਹੋਏਗਾ। ਇਸ ਤੋਂ ਬਾਅਦ ਦੇਖੋ ਜੀ, 2 ਸਾਲ ਦਾ ਮੰਨ ਲਓ ਤੁਸੀਂ ਕੋਰਸ ਕਰ ਲਿਆ, ਚਾਹੇ ਤੁਸੀਂ ਪ੍ਰਾਈਵੇਟ ਕਰਿਆ, ਚਾਹੇ ਸਰਕਾਰੀ ਕਰਿਆ, ਦੋਨਾਂ ਦੀ ਸੇਮ ਕਹਿ ਲਓ ਵੀ ਕੰਸੀਡਰ ਕੀਤਾ ਜਾਂਦਾ ਜੋਬ ਦੇ ਵਿੱਚ, ਠੀਕ ਹੈ। 2 ਸਾਲ ਦਾ ਤੁਸੀਂ ਕੋਰਸ ਕਰ ਰਹੇ ਹੋ, ਉਹਦੇ ਵਿੱਚ ਤੁਹਾਨੂੰ ਟ੍ਰੇਨਿੰਗ ਵੀ ਹੋਏਗੀ, ਠੀਕ ਹੈ, ਪੜ੍ਹਾਉਣ ਦੀ ਜਾਂ ਜੋ ਵੀ ਤੁਹਾਡਾ ਪ੍ਰੋਸੈਸ ਹੋਏਗਾ, ਤੁਸੀਂ ETT ਦੇ ਐਡਮਿਸ਼ਨ ਦੇ ਵਿੱਚ ਤੁਹਾਨੂੰ ਜਿਹੜਾ ਤੁਹਾਨੂੰ ਪਤਾ ਲੱਗ ਜਾਏਗਾ, ਠੀਕ ਹੈ। ਆਫਟਰ ETT ਹੁਣ ਕੀ ਹੋ ਸਕਦਾ ਹੈ? ਮੰਨ ਲਓ ਤੁਸੀਂ ETT ਕਰ ਲਈ, ਚਾਹੇ ਤੁਸੀਂ ਪ੍ਰਾਈਵੇਟ ਕਰੀ ਹੈ, ਚਾਹੇ ਤੁਸੀਂ ਸਰਕਾਰੀ ਕਾਲਜ ਤੋਂ ਕਰੀ ਹੈ, ਠੀਕ ਹੈ, ETT ਕੀਤੀ ਹੈ। ਉਸ ਤੋਂ ਬਾਅਦ ਕੀ ਹੋਏਗਾ? ਉਸ ਤੋਂ ਬਾਅਦ ਤੁਸੀਂ ਦੇਣਾ ਐਗਜ਼ਾਮ। ਹੁਣ ਦੇਖੋ, ਇੱਥੇ ਇੱਕ ਗੱਲ ਯਾਦ ਰੱਖਿਓ, ਸਮਝਿਓ ਇੱਕ ਵਾਰੀ ਚੀਜ਼। ਇੱਕ ਹੈਗਾ ਆਪਣਾ ਪੰਜਾਬ, ਠੀਕ ਹੈ, ਜਿਹੜੇ ਆਪਾਂ ਸਟੇਟ ਦੇ ਵਿੱਚ ਰਹਿ ਰਹੇ ਹਾਂ ਪੰਜਾਬ, ਠੀਕ ਹੈ। ਇੱਕ ਹੈਗਾ ਸੈਂਟਰ, ਆਪਣਾ ਕੇਂਦਰ ਸਰਕਾਰ, ਠੀਕ ਹੈ। ਹੁਣ ਪੰਜਾਬ ਦੇ ਵਿੱਚ ਜੇਕਰ ਤੁਸੀਂ ਗੌਰਮੈਂਟ ਟੀਚਰ ਬਣਨਾ ਚਾਹੁੰਦੇ ਹੋ, ਸਰਕਾਰੀ ਨੌਕਰੀ ਜੇਕਰ ਤੁਸੀਂ ਪੰਜਾਬ ਦੇ ਵਿੱਚ ਲੈਣਾ ਚਾਹੁੰਦੇ ਹੋ, ਤਾਂ ਤੁਹਾਨੂੰ Pstet qualify ਕਰਨਾ ਪਏਗਾ। Pstet ਦੀ ਫੁੱਲ ਫਾਰਮ ਕੀ ਹੈ? Punjab State Teacher Eligibility Test। 150 ਨੰਬਰਾਂ ਦਾ ਇਹ ਟੈਸਟ ਹੁੰਦਾ ਹੈ, ਠੀਕ ਹੈ। ਮੇਨ ਕੋਸ਼ਿਸ਼ ਕਰੋ ਕਿ ਤੁਸੀਂ ਇਹਨੂੰ ਹੀ ਫੋਕਸ ਕਰਿਓ, Pstet ਨੂੰ, ਠੀਕ ਹੈ। ਜੇਕਰ ਤੁਸੀਂ ਸੈਂਟਰ ਦੇ ਵਿੱਚ ਕਿਸੇ ਵੀ ਸੈਂਟਰ ਦੇ ਪੱਧਰ 'ਤੇ ਕੋਈ ਵੀ ਜਿਹੜੀ ਹੈ ਕਿਸੇ ਵੀ ਸਟੇਟ ਦੇ ਵਿੱਚ ਜੋਬ ਲੈਣਾ ਚਾਹੁੰਦੇ ਹੋ, ਤਾਂ ਤੁਹਾਡੇ ਕੋਲ ਹੋਣਾ ਚਾਹੀਦਾ ਹੈ ਜੀ CTET, ਠੀਕ ਹੈ, ਸੈਂਟਰਲ ਟੀਚਰ ਐਲੀਜੀਬਿਲਟੀ ਟੈਸਟ। ਤਾਂ ਕਨਫਿਊਜ਼ ਨਹੀਂ ਹੋਣਾ, ਪੰਜਾਬ ਦੇ ਵਿੱਚ ਤੁਸੀਂ ETT ਦਾ ਕੋਰਸ ਕਰੋ, Pstet ਦੀ ਤਿਆਰੀ ਕਰੋ, ਠੀਕ ਹੈ। Pstet ਦੀ ਤਿਆਰੀ ਕਰ ਲਈ, ਉਸ ਤੋਂ ਬਾਅਦ ETT ਦੀ ਜਿਹੜੀ ਵੀ ਭਰਤੀ ਆਏਗੀ, ਠੀਕ ਹੈ, ਉਹ ਤੁਸੀਂ ਜਿਹੜਾ ਭਰਨ ਦੇ ਲਈ ਐਲੀਜੀਬਲ ਹੋਵੋਗੇ। ਹੁਣ Pstet ਦੀ ਤਿਆਰੀ ਦੇਖੋ ਕਿਵੇਂ ਕਰ ਸਕਦੇ ਹੋ, ਘਰ ਬੈਠੇ ਬਿਲਕੁਲ ਕਰ ਸਕਦੇ ਹੋ। Pstet ਤੇ ਆਲਰੇਡੀ ਮੈਂ ਸੈਪਰੇਟ ਵੀਡੀਓਜ਼ ਜਿਹੜੀਆਂ ਨੇ ਬਣਾ ਚੁੱਕੀ ਹਾਂ, ਉਹਨਾਂ ਨੂੰ ਵੀ ਤੁਸੀਂ ਚੈੱਕ ਆਊਟ ਕਰ ਸਕਦੇ ਹੋ। Pstet ਦਾ ਸਿਲੇਬਸ ਕੀ ਰਹੇਗਾ, ਕਿੰਨੇ ਦੇਰ ਤੱਕ ਵੈਲਿਡ ਹੈ, ਠੀਕ ਹੈ, ਕਿੱਥੋਂ ਤੇ ਕਿਵੇਂ ਘਰ ਬੈਠੇ ਤਿਆਰੀ ਕਰੀਏ, ਉਹਦੇ ਤੇ ਵੀ ਬਹੁਤ ਸਾਰੀਆਂ ਵੀਡੀਓਜ਼ Pstet ਦੇ ਰਿਲੇਟਡ ਨੇ। ਤੁਸੀਂ ਸਰਚ ਕਰੋਗੇ, ਤੁਹਾਨੂੰ ਬਹੁਤ ਸਾਰਾ ਮਟੀਰੀਅਲ ਜਿਹੜਾ ਹੈ ਫ੍ਰੀ ਆਫ ਕੋਸਟ ਇਸ ਚੈਨਲ ਤੇ ਮਿਲ ਜੇਗਾ, ਠੀਕ ਹੈ। ਤਾਂ Pstet ਤੁਸੀਂ ਕੁਆਲੀਫਾਈ ਕਰਨਾ ਹੈ। ਹੁਣ ਦੇਖੋ, ETT ਵੀ ਹੋ ਗਈ, Pstet ਵੀ ਕੁਆਲੀਫਾਈ ਹੋ ਗਿਆ। ਥਰਡ ਪ੍ਰੋਸੈਸ ਹੈ ਭਰਤੀ ਆਉਣ ਦਾ। ਮੰਨ ਲਓ ਪੰਜਾਬ ਦੇ ਵਿੱਚ ਭਰਤੀ ਆ ਰਹੀ ਹੈ 5000 ਪੋਸਟਾਂ ETT ਦੀਆਂ, ਠੀਕ ਹੈ। ਮੰਨ ਲਓ 5000 ਪੋਸਟਾਂ ਆਈਆਂ ETT ਦੀਆਂ, ਤਾਂ ਉਹਦੀ ਐਲੀਜੀਬਿਲਟੀ ਕੀ ਹੋਏਗੀ? ਤੁਹਾਡੇ ਕੋਲ BA ਹੋਵੇ, ETT ਹੋਵੇ ਤੇ ਤੁਹਾਡਾ PSTET qualify ਹੋਵੇ, then ਤੁਸੀਂ ਜਿਹੜਾ 5000 ਭਰਤੀ ਦੇ ਲਈ ਅਪਲਾਈ ਕਰ ਸਕਦੇ ਹੋ। 5000 ਭਰਤੀ ਦੇ ਲਈ ਅਪਲਾਈ ਕਰਨ ਤੋਂ ਬਾਅਦ ਇੱਕ ਐਗਜ਼ਾਮ ਹੋਏਗਾ, ਜਿਹਨੂੰ ਕਿ ਆਪਾਂ ETT second paper exam ਕਹਿ ਦਿੰਦੇ ਹਾਂ। ਉਸ ਐਗਜ਼ਾਮ ਦੇ ਵਿੱਚ 200 ਜਿਹੜੇ ਨੇ, 200 ਨੰਬਰਾਂ ਦਾ ਪੇਪਰ ਹੋਏਗਾ। ਉਹਦੇ ਬਿਹਾਫ 'ਤੇ ਮੈਰਿਟ ਬਣੇਗੀ। ਤੁਸੀਂ 200 ਦੇ ਵਿੱਚੋਂ ਕਿੰਨੇ ਮਾਰਕਸ ਗੇਨ ਕਰਦੇ ਹੋ, ਉਹਦੇ ਬਿਹਾਫ 'ਤੇ ਜਿਹੜੀ ਹੈ ਮੈਰਿਟ ਬਣੇਗੀ, ਠੀਕ ਹੈ। ਤੇ ਉਸ ਮੈਰਿਟ ਦੇ ਹਿਸਾਬ ਨਾਲ ਹੀ ਤੁਹਾਡਾ ਜਿਹੜਾ ਨਾਮ ਹੈ ਲਿਸਟ ਦੇ ਵਿੱਚ ਆਏਗਾ। ਤਾਂ ਮੈਰਿਟ ਦੇ ਵਿੱਚ ਨੰਬਰ ਆਉਣ ਤੋਂ ਬਾਅਦ ਹੀ ਤੁਸੀਂ ਜਿਹੜਾ ਸਰਕਾਰੀ ਟੀਚਰ ਜਿਹੜਾ ਲੱਗ ਸਕਦੇ ਹੋ ETT ਦਾ, ਠੀਕ ਹੈ ਜੀ। ਹੁਣ ਗੱਲ ਕਰ ਲਈਏ ਕਿ ETT ਦੀਆਂ ਭਰਤੀਆਂ ਕਿੰਨੇ ਸਮੇਂ ਬਾਅਦ ਆਉਂਦੀਆਂ ਨੇ। ਦੇਖੋ, ਜੇ ਆਪਾਂ ਗੱਲ ਕਰ ਲਈਏ ਆਮ ਆਦਮੀ ਪਾਰਟੀ ਦੀ ਸਰਕਾਰ ਦੀ, ਠੀਕ ਹੈ, ਤਾਂ ਇਹਨਾਂ ਵੱਲੋਂ ਇਹ ਗੱਲ ਜਿਹੜੀ ਆ ਕਹੀ ਗਈ ਸੀ ਕਿ ਅਸੀਂ ਟੀਚਿੰਗ ਦੇ ਰਿਲੇਟਿਡ ਜਿਹੜੀਆਂ ਨੇ ਇੱਕ ਪ੍ਰੋਪਰ ਹਰੇਕ ਸਾਲ ਕੈਲੰਡਰ ਜਾਰੀ ਕਰਾਂਗੇ, ਜਿਸ ਦੇ ਵਿੱਚ ਕਿ PSTET ਦੀ ਇੱਕ ਪਰਮਾਨੈਂਟ ਤਰੀਕ ਹੋਏਗੀ, ਠੀਕ ਹੈ। ਯਾਨੀ ਪਰਮਾਨੈਂਟ ਕਹਿਣ ਦਾ ਭਾਵ ਇਹ ਹੈ ਕਿ ਸਾਲ ਦੇ ਵਿੱਚ ਇੱਕ ਵਾਰੀ ਜ਼ਰੂਰ ਕੰਡਕਟ ਕਰਾਇਆ ਜਾਏਗਾ, ਠੀਕ ਹੈ। ਇਹ ਗੱਲ ਉਹਨਾਂ ਨੇ ਕਹੀ ਸੀ। ਇਸ ਤੋਂ ਬਿਨਾਂ ETT ਦੀਆਂ ਪੋਸਟਾਂ ਵੀ ਜਿਹੜੀਆਂ ਨੇ ਹਰੇਕ ਸਾਲ ਦੇਖਣ ਨੂੰ ਮਿਲਣਗੀਆਂ। ਇਹ ਜਿਹੜੀ ਹੈ ਗੱਲ ਸਿੱਖਿਆ ਮੰਤਰੀ ਜੀ ਵੱਲੋਂ ਕਹੀ ਗਈ ਸੀ। ਹੁਣ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਕਿ ਸਰਕਾਰ ਪੋਸਟਾਂ ਕੱਢਦੀ ਹੈ ਨਹੀਂ, ਇਹ ਬਾਅਦ ਦੀ ਗੱਲ ਹੈ। ਮੇਰਾ ਮੇਨ ਮੋਟਿਵ ਇੱਥੇ ਹੈਗਾ ਸੀ ਵੀ ਤੁਸੀਂ ਇਹ ਨਾ ਸੋਚੋ ਕਿ ਭਰਤੀ ਨਹੀਂ ਆਉਂਦੀ, ਠੀਕ ਹੈ। ਤਾਂ ਜੇ ਤੁਸੀਂ ਇਹ ਕੋਰਸ ਜਿਹੜਾ ਕਰਨਾ ਚਾਹੁੰਦੇ ਹੋ, then well and good ਹੈ, ਠੀਕ ਹੈ। ਲੇਕਿਨ ਕਿਤੇ ਨਾ ਕਿਤੇ ਦੇਖੋ, ਮੈਂ ਬਹੁਤ ਸਾਰੇ ਸਟੂਡੈਂਟਸ ਦੀ ਇਹ ਵੀ ਗੱਲ ਸੁਣਨ ਨੂੰ ਮਿਲਦੀ ਹੈ ਕਿ ਪਹਿਲਾਂ ETT ਜਿਹੜੀ ਹੈ ਪਲੱਸ 2 ਤੋਂ ਬਾਅਦ ਹੁੰਦੀ ਸੀ, ਲੇਕਿਨ ਹੁਣ BA compulsory ਕਰਤੀ। ਲੇਕਿਨ ਜਿਹੜਾ BEd ਦਾ ਕੋਰਸ ਹੁੰਦਾ ਹੈ, ਜਿਹੜਾ ਕਿ 6ਵੀਂ ਤੋਂ ਲੈ ਕੇ 10ਵੀਂ ਤੱਕ ਦੇ ਬੱਚਿਆਂ ਨੂੰ ਪੜ੍ਹਾਉਣ ਦਾ ਹੁੰਦਾ ਹੈ ETT। ਅੱਛਾ, ਇੱਕ ਗੱਲ ਹੋਰ ਯਾਦ ਰੱਖਿਓ ਵੀ ਜੇਕਰ ਤੁਸੀਂ ETT ਕਰਦੇ ਹੋ ਤਾਂ ਤੁਸੀਂ ਪਹਿਲੀ ਕਲਾਸ ਤੋਂ ਲੈ ਕੇ ਪੰਜਵੀਂ ਕਲਾਸ ਦੇ ਬੱਚਿਆਂ ਨੂੰ ਹੀ ਪੜ੍ਹਾ ਸਕਦੇ ਹੋ, ਠੀਕ ਹੈ। ਪ੍ਰਾਇਮਰੀ ਟੀਚਰ ਹੋਵੋਗੇ ਤੁਸੀਂ। BEd ਵਾਲੇ 6ਵੀਂ ਤੋਂ 10ਵੀਂ ਤੱਕ ਦੇ ਟੀਚਰ ਬਣ ਸਕਦੇ ਨੇ, ਠੀਕ ਹੈ, 6ਵੀਂ ਕਲਾਸ ਤੋਂ ਲੈ ਕੇ 10ਵੀਂ ਕਲਾਸ ਤੱਕ। ਹੁਣ ਦੇਖੋ, ਪਹਿਲਾਂ ਕੀ ਹੁੰਦਾ ਸੀ, BEd ਦੇ ਲਈ BA ਜ਼ਰੂਰੀ ਹੁੰਦੀ ਸੀ, ਲੇਕਿਨ ਹੁਣ ETT ਲਈ ਵੀ ਹੋ ਗਈ। ਤਾਂ ਮੈਂ ਜੋ ਅੱਜ ਕੱਲ੍ਹ ਲੋਕਾਂ ਤੋਂ ਸੁਣ ਰਹੀ ਹਾਂ ਜਾਂ ਸਟੂਡੈਂਟਸ ਤੋਂ ਜਿਹੜੀ ਗੱਲ ਜਿਹੜੀ ਹੈ ਸਾਹਮਣੇ ਆ ਰਹੀ ਹੈ ਸੁਣਨ ਦੇ ਵਿੱਚ, ਉਹ ਇਹ ਹੈ ਕਿ ਸਟੂਡੈਂਟਸ ਕਹਿੰਦੇ ਨੇ ਕਿ ਜੇਕਰ BA ਹੀ ਕਰਨੀ ਹੈ, ਠੀਕ ਹੈ, ਤਾਂ ਫਿਰ BEd ਵੱਲ ਜਾਈਏ, ETT ਵੱਲ ਜਾਣ ਦੀ ਲੋੜ ਹੀ ਨਹੀਂ। ਇਹ ਗੱਲ ਮੈਂ ਬਹੁਤ ਆਮ ਤੌਰ 'ਤੇ ਬਹੁਤ ਸਾਰੇ ਰੈਗੂਲਰ ਬੇਸਿਸ 'ਤੇ ਆਪਾਂ ਸੁਣਦੇ ਹਾਂ। ਕਿਤੇ ਨਾ ਕਿਤੇ ਸਹੀ ਵੀ ਹੈਗਾ ਹੈ, ਕਿਉਂਕਿ BEd ਦੇ ਵਿੱਚ ਤੁਸੀਂ ਵੱਡੀ ਭਰਤੀ ਦੇਖੋਗੇ, ਹੈ ਨਾ, ਜਾਂ ਵੱਡੀ ਭਰਤੀ ਕਹਿਣ ਦਾ ਭਾਵ ਵੀ ਵੱਡੀ ਪੋਸਟ ਹੋਊਗੀ ਇਹ, ਠੀਕ ਹੈ, ETT ਦੇ ਮੁਕਾਬਲੇ। ਤਾਂ ਇਹ ਚੀਜ਼ਾਂ ਵੀ ਜਿਹੜੀ ਨਾ ਤੁਸੀਂ ਆਪਦੇ ਦਿਮਾਗ ਦੇ ਵਿੱਚ ਰੱਖ ਸਕਦੇ ਹੋ। ਬਾਕੀ ਜੇਕਰ ਤੁਸੀਂ ਇੱਛੁਕ ਹੈਗੇ ਹੋ ETT ਦਾ ਕੋਰਸ ਕਰਨ ਦੇ ਲਈ ਤਾਂ ਤੁਸੀਂ ਕਰ ਸਕਦੇ ਹੋ। ਮੈਂ ਪ੍ਰੋਸੈਸ ਤੁਹਾਨੂੰ ਸਾਰਾ ਦੱਸ ਚੁੱਕੀ ਹਾਂ। 2 ਸਾਲ ਦਾ ਕੋਰਸ ਹੁੰਦਾ ਹੈ ਜੀ, ਠੀਕ ਹੈ। ਜੇਕਰ ਤੁਸੀਂ ਡਾਈਟ ਦੇ ਥਰੂ ਕਰੋਗੇ, ਸਰਕਾਰੀ ਸੰਸਥਾਵਾਂ ਥਰੂ ਕਰੋਗੇ, ਤੁਹਾਡੀ ਫੀਸ ਬਹੁਤ ਘੱਟ ਹੋਏਗੀ। ਪ੍ਰਾਈਵੇਟ ਕਾਲਜ ਦੇ ਵਿੱਚ ਕਰੋਗੇ, ਤੁਹਾਡੀ ਫੀਸ ਬਹੁਤ ਜ਼ਿਆਦਾ ਹੋਏਗੀ। ਪ੍ਰਾਈਵੇਟ ਕਾਲਜ ਦੇ ਵਿੱਚ ਐਡਮਿਸ਼ਨ ਲੈਣ ਦੇ ਲਈ ਕੋਈ ਪੇਪਰ ਨਹੀਂ ਹੈਗਾ, ਲੇਕਿਨ ਸਰਕਾਰੀ ਡਾਈਟ ਦੇ ਵਿੱਚ ਐਡਮਿਸ਼ਨ ਲੈਣ ਦੇ ਲਈ ਐਗਜ਼ਾਮ ਹੋਏਗਾ, ਉਹਦੇ ਬਿਹਾਫ 'ਤੇ ਹੀ ਤੁਹਾਨੂੰ ਐਡਮਿਸ਼ਨ ਦੇਖਣ ਨੂੰ ਮਿਲੇਗੀ। BA ਜ਼ਰੂਰੀ ਹੈ ਬਿਲਕੁਲ, ਠੀਕ ਹੈ। ਤੇ ਇਸ ਤੋਂ ਬਾਅਦ ਤੁਸੀਂ PSTET ਦੀ ਤਿਆਰੀ ਕਰ ਸਕਦੇ ਹੋ, CTET ਦੀ ਤਿਆਰੀ ਕਰ ਸਕਦੇ ਹੋ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਕੋਸ਼ਿਸ਼ ਕਰਾਂਗੀ ਕਿ ਇੱਕ ਅਲੱਗ ਵੀਡੀਓ ਬਣਾਈ ਜਾਵੇ, ਜਿਸ ਦੇ ਵਿੱਚ ਮੈਂ ਗੱਲ ਕਰਾਂਗੀ ਕਿ PSTET ਤੇ CTET qualify ਕਰਨ ਤੋਂ ਬਾਅਦ ਕੀ ਕਰੀਏ, ਕਿਸ ਤਰੀਕੇ ਨਾਲ ਭਰਤੀ ਦੀ ਤਿਆਰੀ ਕਰੀਏ, ਕਿਸ ਕਿਸ ਦਿਸ਼ਾ ਦੇ ਵੱਲ ਅਸੀਂ ਜਾਈਏ, ਠੀਕ ਹੈ। ਤਾਂ ਉਹ ਮੈਂ ਆਉਣ ਵਾਲੀ ਵੀਡੀਓਜ਼ ਦੇ ਵਿੱਚ ਕੋਸ਼ਿਸ਼ ਕਰਾਂਗੀ ਕਿ ਉਸ ਵੀਡੀਓ 'ਤੇ ਆਪਾਂ ਜਿਹੜੀ ਹੈ ਗੱਲ ਕਰੀਏ, ਠੀਕ ਹੈ। ਫਿਲਹਾਲ ਮੇਰੀ ਪੂਰੀ ਕੋਸ਼ਿਸ਼ ਸੀ ਕਿ ETT ਨੂੰ ਲੈ ਕੇ ਤੁਹਾਡਾ ਜਿੰਨੇ ਵੀ ਡਾਊਟਸ ਨੇ, ਉਹ ਮੈਂ ਸਿਰਫ ਇੱਕ ਸਿੰਗਲ ਵੀਡੀਓ ਦੇ ਵਿੱਚ ਕਵਰ ਕਰ ਲਾਂ। ਬਾਕੀ ਜੇਕਰ ਤੁਹਾਡਾ ਕੋਈ ਵੀ ਡਾਊਟ ਕੁਐਸਚਨ ETT ਦੇ ਕੋਰਸ ਦੇ ਰਿਲੇਟਿਡ ਹੈਗਾ ਏ, ਤੁਸੀਂ ਪੁੱਛ ਸਕਦੇ ਹੋ, ਕੋਈ ਵੀ ਹੋਵੇ, ਐਗਜ਼ਾਮ ਦੇ ਰਿਲੇਟਿਡ, ਫੀਸ ਦੇ ਰਿਲੇਟਿਡ ਜਾਂ ਫਿਰ ਭਰਤੀ ਦੇ ਰਿਲੇਟਿਡ, ਜੋ ਵੀ ਤੁਹਾਡਾ ਕੁਐਸਚਨ ਹੈ, ਤੁਸੀਂ ਬੇਝਿਜਕ ਹੋ ਕੇ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ। ਇਸ ਦੇ ਨਾਲ ਹੀ ਦੇਖੋ, ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ। ETT ਦੇ ਰਿਲੇਟਿਡ ਹਰ ਪ੍ਰਕਾਰ ਦੀ ਛੋਟੀ ਤੋਂ ਛੋਟੀ ਅਪਡੇਟ ਲੈਣ ਦੇ ਲਈ ਤੁਸੀਂ ਇਸ ਚੈਨਲ ਨਾਲ ਜੁੜ ਸਕਦੇ ਹੋ। ਬਿਲਕੁਲ ਫ੍ਰੀ ਆਫ ਕੋਸਟ ਤੁਹਾਨੂੰ ਇਸ ਚੈਨਲ ਤੇ ਜਿਹੜੀ ਜਾਣਕਾਰੀ ਹੈ ਪ੍ਰੋਵਾਈਡ ਕਰਾਈ ਜਾਂਦੀ ਹੈ, ਠੀਕ ਹੈ ਜੀ। ਤਾਂ ਇਸ ਦੇ ਨਾਲ ਹੀ ਜੇਕਰ ਵੀਡੀਓ ਵਧੀਆ ਲੱਗੀ ਹੈ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ। ਇਸ ਦੇ ਨਾਲ ਹੀ Telegram group ਨਾਲ ਜ਼ਰੂਰ ਜੁੜਿਓ ਜੀ। Telegram group ਦਾ ਜਿਹੜਾ ਲਿੰਕ ਹੈ, ਉਹ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਏਗਾ, ਠੀਕ ਹੈ। ਦੇਖੋ ਕੀ ਹੁੰਦਾ ਇਹ ਜਿਹੜੀ ਕਹਿ ਲਓ ਵੀ ਜਦੋਂ ਕੋਰਸ ਦਾ ਪਤਾ ਨਹੀਂ ਹੁੰਦਾ, ਮੰਨ ਲਓ ਪਲੱਸ 2 ਕੀਤੀ ਹੁੰਦੀ ਹੈ ਜਾਂ ਗ੍ਰੈਜੂਏਟ ਹੁੰਦਾ ਏ, ਸਟੂਡੈਂਟਸ ਨੂੰ ਨਹੀਂ ਪਤਾ ਹੁੰਦਾ ਕਿ ਅੱਗੇ ਕੀ ਕਰੀਏ, ਕਿਵੇਂ ਕਰੀਏ, ਕੀ ਪ੍ਰੋਸੈਸ ਹੈ। ਤਾਂ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਇਸੇ ਤਰੀਕੇ ਦੀ ਕੁਛ ਇੰਪੋਰਟੈਂਟ ਵੀਡੀਓਜ਼ ਜਿਹੜੀਆਂ ਨੇ ਮੈਂ ਤੁਹਾਨੂੰ ਪ੍ਰੋਵਾਈਡ ਕਰਵਾਵਾਂ, ਜੋ ਕਿ ਤੁਹਾਡੇ ਲਈ ਬਹੁਤ ਜ਼ਿਆਦਾ ਹੈਲਪਫੁਲ ਹੋਣ। ਤੇ ਇਹ ਵੀਡੀਓ ਤੁਹਾਡੇ ਲਈ ਕਿੰਨੀ ਕੁ ਹੈਲਪਫੁਲ ਰਹੀ ਹੈ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ। ਕੋਈ ਵੀ ਪੁਆਇੰਟ ਨੂੰ ਲੈ ਕੇ ਕੋਈ ਦਿੱਕਤ ਹੋਵੇ, ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ ਜੀ, ਠੀਕ ਹੈ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਉਦੋਂ ਤੱਕ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ, ਬੈਲ ਆਈਕਨ ਪ੍ਰੈਸ ਕਰ ਲਿਓ। ਬਾਕੀ ETT ਦੇ ਰਿਲੇਟਡ ਹਰ ਪ੍ਰਕਾਰ ਦੀ ਜਾਣਕਾਰੀ ਤੁਹਾਨੂੰ Telegram group ਦੇ ਵਿੱਚ ਮਿਲ ਜੇਗੀ। ਸਿਲੇਬਸ ਕੀ ਹੈ, Pstet ਦਾ ਸਿਲੇਬਸ ਕੀ ਹੈ, ਘਰ ਬੈਠੇ ਕਿਵੇਂ ਤਿਆਰੀ ਕਰ ਪਾਓਗੇ, ETT ਦਾ ਸੈਕਿੰਡ ਪੇਪਰ ਕਿਵੇਂ ਹੁੰਦਾ ਹੈ, ਤਾਂ ਮੈਂ ਉਹਦੇ ਤੇ ਜਿਹੜੀਆਂ ਆਲਰੇਡੀ ਵੀਡੀਓਜ਼ ਬਣਾ ਚੁੱਕੀ ਹਾਂ ਤੇ ਇਹਨਾਂ ਸਾਰਿਆਂ ਦਾ ਸਿਲੇਬਸ ਜਿਹੜਾ ਤੁਹਾਨੂੰ Telegram group ਦੇ ਵਿੱਚ ਮਿਲ ਜੇਗਾ, ਠੀਕ ਹੈ। ਤਾਂ ਉੱਥੇ ਜਾ ਕੇ ਤੁਸੀਂ ਜਿਹੜਾ ਜ਼ਰੂਰ ਜੁੜ ਸਕਦੇ ਹੋ। ਤਾਂ ਇਹ ਹੈਗੀ ਸੀ ਜੀ ਅੱਜ ਦੀ ਵੀਡੀਓ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.